ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਡੋਲ ਡੋਲ ਮਹਾ ਦੁਖ ਪਾਇਆ ਬਿਨਾ ਸਾਧੂ ਸੰਗ। ਖਾਟ ਲਾਭ ਗੋਬਿੰਦ ਹਰ ਰਸ, ਪਾਰ ਬ੍ਰਹਮ ਇਕ ਰੰਗ। ਹਰ ਕੋ ਨਾਮ ਜਪੀਐ ਨੀਤ, ਸਾਸ ਸਾਸ ਧਿਆਏ ਸੋ ਪ੍ਰਭ, ਤਿਆਗ ਅਵਰ ਪ੍ਰੀਤ। ਰਹਾਉ। ਕਰਨ ਕਾਰਨ ਸਮਰੱਥ ਸੋ ਪ੍ਰਭ, ਜੀ ਦਾਤਾ ਆਪ। ਤਿਆਗ ਸਗਲ ਸਿਆਣਪਾ, ਆਠ ਪਹਿਰ ਪ੍ਰਭ ਜਾਪ। ਮੀਤ ਸਖਾ ਸਹਾਇ ਸੰਗੀ, ਊਚ ਅਗੰਮ ਅਪਾਰ। ਚਰਨ ਕਮਲ ਬਸਾਏ ਹਿਰਦੈ, ਜੀ ਕੋ ਆਧਾਰ। ਕਰ ਕਿਰਪਾ ਪ੍ਰਭ ਪਾਰ ਬ੍ਰਹਮਾ, ਗੁਣ ਤੇਰਾ ਜਸ ਗਾਓ। ਸਰਬ ਸੂਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਆਸਾ ਮਹੱਲਾ ਪੰਜਵਾਂ। ਡੋਲ ਡੋਲ ਮਹਾ ਦੁਖ ਪਾਇਆ ਬਿਨਾ ਸਾਧੂ ਸੰਗ। ਖਾਟ ਲਾਭ ਗੋਬਿੰਦ ਹਰ ਰਸ, ਪਾਰ ਬ੍ਰਹਮ ਇਕ ਰੰਗ। ਹਰ ਕੋ ਨਾਮ ਜਪੀਐ ਨੀਤ, ਸਾਸ ਸਾਸ ਧਿਆਈ ਸੋ ਪ੍ਰਭ, ਤਿਆਗ ਅਵਰ ਪ੍ਰੀਤ। ਰਹਾਉ। ਕਰਨ ਕਾਰਨ ਸਮਰੱਥ ਸੋ ਪ੍ਰਭ, ਜੀ ਦਾਤਾ ਆਪ। ਤਿਆਗ ਸਗਲ ਸਿਆਣਪਾ, ਆਠ ਪਹਿਰ ਪ੍ਰਭ ਜਾਪ। ਮੀਤ ਸਖਾ ਸਹਾਇ ਸੰਗੀ, ਊਚ ਅਗੰਮ ਅਪਾਰ। ਚਰਨ ਕਮਲ ਬਸਾਏ ਹਿਰਦੈ, ਜੀ ਕੋ ਆਧਾਰੇ। ਕਰ ਕਿਰਪਾ ਪ੍ਰਭ ਪਾਰ ਬ੍ਰਹਮਾ, ਗੁਣ ਤੇਰਾ ਜਸ ਗਾਓ। ਸਰਬ ਸੂਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਆਸਾ ਮਹੱਲਾ ਪੰਜਵਾਂ। ਡੋਲ ਡੋਲ ਮਹਾ ਦੁਖ ਪਾਇਆ ਬਿਨਾ ਸਾਧੂ ਸੰਗ। ਖਾਟ ਲਾਭ ਗੋਬਿੰਦ ਹਰ ਰਸ, ਪਾਰ ਬ੍ਰਹਮ ਇਕ ਰੰਗ। ਹਰ ਕੋ ਨਾਮ ਜਪੀਐ ਨੀਤ, ਸਾਸ ਸਾਸ ਧਿਆਏ ਸੋ ਪ੍ਰਭ, ਤਿਆਗ ਅਵਰ ਪ੍ਰੀਤ। ਰਹਾਉ। ਕਰਨ ਕਾਰਨ ਸਮਰੱਥ ਸੋ ਪ੍ਰਭ, ਜੀ ਦਾਤਾ ਆਪ। ਤਿਆਗ ਸਗਲ ਸਿਆਣਪਾ, ਆਠ ਪਹਿਰ ਪ੍ਰਭ ਜਾਪ। ਮੀਤ ਸਖਾ ਸਹਾਇ ਸੰਗੀ, ਊਚ ਅਗੰਮ ਅਪਾਰ। ਚਰਨ ਕਮਲ ਬਸਾਏ ਹਿਰਦੈ, ਜੀ ਕੋ ਆਧਾਰ। ਕਰ ਕਿਰਪਾ ਪ੍ਰਭ ਪਾਰ ਬ੍ਰਹਮ, ਗੁਣ ਤੇਰਾ ਜਸ ਗਾਓ। ਸਰਬ ਸੂਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਆਸਾ ਮਹੱਲਾ ਪੰਜਵਾਂ। ਡੋਲ ਡੋਲ ਮਹਾ ਦੁਖ ਪਾਇਆ, ਬਿਨਾ ਸਾਧੂ ਸੰਗ। ਖਾਟ ਲਾਭ ਗੋਬਿੰਦ ਹਰ ਰਸ, ਪਾਰ ਬ੍ਰਹਮ ਇਕ ਰੰਗ। ਹਰ ਕੋ ਨਾਮ ਜਪੀਐ ਨੀਤ, ਸਾਸ ਸਾਸ ਧਿਆਏ ਸੋ ਪ੍ਰਭ, ਤਿਆਗ ਅਵਰ ਪ੍ਰੀਤ। ਰਹਾਉ। ਕਰਨ ਕਾਰਨ ਸਮਰੱਥ ਸੋ ਪ੍ਰਭ, ਜੀ ਦਾਤਾ ਆਪ। ਤਿਆਗ ਸਗਲ ਸਿਆਣਪਾ, ਆਠ ਪਹਿਰ ਪ੍ਰਭ ਜਾਪ। ਮੀਤ ਸਖਾ ਸਹਾਇ ਸੰਗੀ, ਊਚ ਅਗੰਮ ਅਪਾਰ। ਚਰਨ ਕਮਲ ਬਸਾਏ ਹਿਰਦੈ, ਜੀ ਕੋ ਆਧਾਰੇ। ਕਰ ਕਿਰਪਾ ਪ੍ਰਭ ਪਾਰ ਬ੍ਰਹਮ, ਗੁਣ ਤੇਰਾ ਜਸ ਗਾਓ। ਸਰਬ ਸੂਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਆਸਾ ਮਹੱਲਾ ਪੰਜਵਾਂ। ਡੋਲ ਡੋਲ ਮਹਾ ਦੁਖ ਪਾਇਆ, ਬਿਨਾ ਸਾਧੂ ਸੰਗ। ਖਾਟ ਲਾਭ ਗੋਬਿੰਦ ਹਰ ਰਸ, ਪਾਰ ਬ੍ਰਹਮ ਇਕ ਰੰਗ। ਹਰ ਕੋ ਨਾਮ ਜਪੀਐ ਨੀਤ, ਸਾਸ ਸਾਸ ਧਿਆਈ ਸੋ ਪ੍ਰਭ, ਤਿਆਗ ਅਵਰ ਪ੍ਰੀਤ। ਰਹਾਉ। ਕਰਨ ਕਾਰਨ ਸਮਰੱਥ ਸੋ ਪ੍ਰਭ, ਜੀ ਦਾਤਾ ਆਪ। ਤਿਆਗ ਸਗਲ ਸਿਆਣਪਾ, ਆਠ ਪਹਿਰ ਪ੍ਰਭ ਜਾਪ। ਮੀਤ ਸਖਾ ਸਹਾਇ ਸੰਗੀ, ਊਚ ਅਗੰਮ ਅਪਾਰ। ਚਰਨ ਕਮਲ ਬਸਾਏ ਹਿਰਦੈ, ਜੀ ਕੋ ਆਧਾਰ। ਕਰ ਕਿਰਪਾ ਪ੍ਰਭ ਪਾਰ ਬ੍ਰਹਮ, ਗੁਣ ਤੇਰਾ ਜਸ ਗਾਓ।
ਸਰਬ ਸੂਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਆਸਾ ਮਹੱਲਾ ਪੰਜਵਾਂ। ਡੋਲ ਡੋਲ ਮਹਾ ਦੁਖ ਪਾਇਆ, ਬਿਨਾ ਸਾਧੂ ਸੰਗ। ਖਾਟ ਲਾਭ ਗੋਬਿੰਦ ਹਰ ਰਸ, ਪਾਰ ਬ੍ਰਹਮ ਇਕ ਰੰਗ। ਹਰ ਕੋ ਨਾਮ ਜਪੀਐ ਨੀਤ, ਸਾਸ ਸਾਸ ਧਿਆਈ ਸੋ ਪ੍ਰਭ, ਤਿਆਗ ਅਵਰ ਪ੍ਰੀਤ। ਰਹਾਉ। ਕਰਨ ਕਾਰਨ ਸਮਰੱਥ ਸੋ ਪ੍ਰਭ, ਜੀ ਦਾਤਾ ਆਪ। ਤਿਆਗ ਸਗਲ ਸਿਆਣਪਾ, ਆਠ ਪਹਿਰ ਪ੍ਰਭ ਜਾਪ। ਮੀਤ ਸਖਾ ਸਹਾਇ ਸੰਗੀ, ਊਚ ਅਗੰਮ ਅਪਾਰ। ਚਰਨ ਕਮਲ ਬਸਾਏ ਹਿਰਦੈ, ਜੀ ਕੋ ਆਧਾਰ। ਕਰ ਕਿਰਪਾ ਪ੍ਰਭ ਪਾਰ ਬ੍ਰਹਮ, ਗੁਣ ਤੇਰਾ ਜਸ ਗਾਓ। ਸਰਬ ਸੂਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਆਸਾ ਮਹੱਲਾ ਪੰਜਵਾਂ। ਡੋਲ ਡੋਲ ਮਹਾ ਦੁਖ ਪਾਇਆ, ਬਿਨਾ ਸਾਧੂ ਸੰਗ। ਖਾਟ ਲਾਭ ਗੋਬਿੰਦ ਹਰ ਰਸ, ਪਾਰ ਬ੍ਰਹਮ ਇਕ ਰੰਗ। ਹਰ ਕੋ ਨਾਮ ਜਪੀਐ ਨੀਤ, ਸਾਸ ਸਾਸ ਧਿਆਏ ਸੋ ਪ੍ਰਭ, ਤਿਆਗ ਅਵਰ ਪ੍ਰੀਤ। ਰਹਾਉ। ਕਰਨ ਕਾਰਨ ਸਮਰੱਥ ਸੋ ਪ੍ਰਭ, ਜੀ ਦਾਤਾ ਆਪ। ਤਿਆਗ ਸਗਲ ਸਿਆਣਪਾ, ਆਠ ਪਹਿਰ ਪ੍ਰਭ ਜਾਪ। ਮੀਤ ਸਖਾ ਸਹਾਇ ਸੰਗੀ, ਊਚ ਅਗੰਮ ਅਪਾਰ। ਚਰਨ ਕਮਲ ਬਸਾਏ ਹਿਰਦੈ, ਜੀ ਕੋ ਆਧਾਰ। ਕਰ ਕਿਰਪਾ ਪ੍ਰਭ ਪਾਰ ਬ੍ਰਹਮ, ਗੁਣ ਤੇਰਾ ਜਸ ਗਾਓ। ਸਰਬ ਸੂਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਆਸਾ ਮਹੱਲਾ ਪੰਜਵਾਂ। ਡੋਲ ਡੋਲ ਮਹਾ ਦੁਖ ਪਾਇਆ, ਬਿਨਾ ਸਾਧੂ ਸੰਗ।
ਖਾਟ ਲਾਭ ਗੋਬਿੰਦ ਹਰ ਰਸ, ਪਾਰ ਬ੍ਰਹਮ ਇਕ ਰੰਗ। ਹਰ ਕੋ ਨਾਮ ਜਪੀਐ ਨੀਤ। ਸਾਸ ਸਾਸ ਧਿਆਏ ਸੋ ਪ੍ਰਭ, ਤਿਆਗ ਅਵਰ ਪ੍ਰੀਤ। ਰਹਾਉ। ਕਰਨ ਕਾਰਨ ਸਮਰੱਥ ਸੋ ਪ੍ਰਭ, ਜੀ ਦਾਤਾ ਆਪ। ਤਿਆਗ ਸਗਲ ਸਿਆਣਪਾ, ਆਠ ਪਹਿਰ ਪ੍ਰਭ ਜਾਪ। ਮੀਤ ਸਖਾ ਸਖਾਏ ਸੰਗੀ, ਊਚ ਅਗੰਮ ਅਪਾਰ। ਚਰਨ ਕਮਲ ਬਸਾਏ ਹਿਰਦੈ, ਜੀ ਕੋ ਆਧਾਰ। ਕਰ ਕਿਰਪਾ ਪ੍ਰਭ ਪਾਰ ਬ੍ਰਹਮ, ਗੁਣ ਤੇਰਾ ਜਸ ਗਾਓ। ਸਰਬ ਸੁਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਆਸਾ ਮਹੱਲਾ ਪੰਜਵਾਂ। ਡੋਲ ਡੋਲ ਮਹਾ ਦੁਖ ਪਾਇਆ, ਬਿਨਾ ਸਾਧੂ ਸੰਗ। ਖਾਟ ਲਾਭ ਗੋਬਿੰਦ ਹਰ ਰਸ, ਪਾਰ ਬ੍ਰਹਮ ਇਕ ਰੰਗ। ਹਰ ਕੋ ਨਾਮ ਜਪੀਐ ਨੀਤ। ਸਾਸ ਸਾਸ ਧਿਆਏ ਸੋ ਪ੍ਰਭ, ਤਿਆਗ ਅਵਰ ਪ੍ਰੀਤ। ਰਹਾਉ। ਕਰਨ ਕਾਰਨ ਸਮਰੱਥ ਸੋ ਪ੍ਰਭ, ਜੀ ਦਾਤਾ ਆਪ। ਤਿਆਗ ਸਗਲ ਸਿਆਣਪਾ, ਆਠ ਪਹਿਰ ਪ੍ਰਭ ਜਾਪ। ਮੀਤ ਸਖਾ ਸਹਾਇ ਸੰਗੀ, ਊਚ ਅਗੰਮ ਅਪਾਰ। ਚਰਨ ਕਮਲ ਬਸਾਏ ਹਿਰਦੈ, ਜੀ ਕੋ ਆਧਾਰ। ਕਰ ਕਿਰਪਾ ਪ੍ਰਭ ਪਾਰ ਬ੍ਰਹਮ, ਗੁਣ ਤੇਰਾ ਜਸ ਗਾਓ। ਸਰਬ ਸੁਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਆਸਾ ਮਹੱਲਾ ਪੰਜਵਾਂ। ਡੋਲ ਡੋਲ ਮਹਾ ਦੁਖ ਪਾਇਆ, ਬਿਨਾ ਸਾਧੂ ਸੰਗ। ਖਾਟ ਲਾਭ ਗੋਬਿੰਦ ਹਰ ਰਸ, ਪਾਰ ਬ੍ਰਹਮ ਇਕ ਰੰਗ। ਹਰ ਕੋ ਨਾਮ ਜਪੀਐ ਨੀਤ।
ਸਾਸ ਸਾਸ ਧਿਆਏ ਸੋ ਪ੍ਰਭ, ਤਿਆਗ ਅਵਰ ਪਰੀਤ। ਰਹਾਉ। ਕਰਨ ਕਾਰਨ ਸਮਰੱਥ ਸੋ ਪ੍ਰਭ, ਜੀ ਦਾਤਾ ਆਪ। ਤਿਆਗ ਸਗਲ ਸਿਆਣਪਾ, ਆਠ ਪਹਿਰ ਪ੍ਰਭ ਜਾਪ। ਮੀਤ ਸਖਾ ਸਹਾਇ ਸੰਗੀ, ਊਚ ਅਗੰਮ ਅਪਾਰ। ਚਰਨ ਕਮਲ ਬਸਾਏ ਹਿਰਦੈ, ਜੀ ਕੋ ਆਧਾਰ। ਕਰ ਕਿਰਪਾ ਪ੍ਰਭ ਪਾਰ ਬ੍ਰਹਮ, ਗੁਣ ਤੇਰਾ ਜਸ ਗਾਓ। ਸਰਬ ਸੁਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਆਸਾ ਮਹੱਲਾ ਪੰਜਵਾਂ। ਡੋਲ ਡੋਲ ਮਹਾ ਦੁਖ ਪਾਇਆ, ਬਿਨਾ ਸਾਧੂ ਸੰਗ। ਖਾਟ ਲਾਭ ਗੋਬਿੰਦ ਹਰ ਰਸ, ਪਾਰ ਬ੍ਰਹਮ ਇਕ ਰੰਗ। ਹਰ ਕੋ ਨਾਮ ਜਪੀਐ ਨੀਤ, ਸਾਸ ਸਾਸ ਧਿਆਏ ਸੋ ਪ੍ਰਭ, ਤਿਆਗ ਅਵਰ ਪਰੀਤ। ਰਹਾਉ। ਕਰਨ ਕਾਰਨ ਸਮਰੱਥ ਸੋ ਪ੍ਰਭ, ਜੀ ਦਾਤਾ ਆਪ। ਤਿਆਗ ਸਗਲ ਸਿਆਣਪਾ, ਆਠ ਪਹਿਰ ਪ੍ਰਭ ਜਾਪ। ਮੀਤ ਸਖਾ ਸਹਾਇ ਸੰਗੀ, ਊਚ ਅਗੰਮ ਅਪਾਰ। ਚਰਨ ਕਮਲ ਬਸਾਏ ਹਿਰਦੈ, ਜੀ ਕੋ ਆਧਾਰ। ਕਰ ਕਿਰਪਾ ਪ੍ਰਭ ਪਾਰ ਬ੍ਰਹਮ, ਗੁਣ ਤੇਰਾ ਜਸ ਗਾਓ। ਸਰਬ ਸੁਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਆਸਾ ਮਹੱਲਾ ਪੰਜਵਾਂ। ਢੋਲ ਢੋਲ ਮਹਾ ਦੁਖ ਪਾਇਆ, ਬਿਨਾ ਸਾਧੂ ਸੰਗ। ਖਾਟ ਲਾਭ ਗੋਬਿੰਦ ਹਰ ਰਸ, ਪਾਰ ਬ੍ਰਹਮ ਇਕ ਰੰਗ। ਹਰ ਕੋ ਨਾਮ ਜਪੀਐ ਨੀਤ, ਸਾਸ ਸਾਸ ਧਿਆਏ ਸੋ ਪ੍ਰਭ, ਤਿਆਗ ਅਵਰ ਪਰੀਤ। ਰਹਾਉ। ਕਰਨ ਕਾਰਨ ਸਮਰੱਥ ਸੋ ਪ੍ਰਭ, ਜੀ ਦਾਤਾ ਆਪ।
ਤਿਆਗ ਸਗਲ ਸਿਆਣਪਾ, ਆਠ ਪਹਿਰ ਪ੍ਰਭ ਜਾਪ। ਮੀਤ ਸਖਾ ਸਹਾਇ ਸੰਗੀ, ਊਚ ਅਗੰਮ ਅਪਾਰ। ਚਰਨ ਕਮਲ ਬਸਾਏ ਹਿਰਦੈ, ਜੀ ਕੋ ਆਧਾਰ। ਕਰ ਕਿਰਪਾ ਪ੍ਰਭ ਪਾਰ ਬ੍ਰਹਮ, ਗੁਣ ਤੇਰਾ ਜਸ ਗਾਓ। ਸਰਬ ਸੂਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਕਰ ਕਿਰਪਾ ਪ੍ਰਭ ਪਾਰ ਬ੍ਰਹਮ, ਗੁਣ ਤੇਰਾ ਜਸ ਗਾਓ। ਸਰਬ ਸੂਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।